ਖਬਰ ਹੁਸ਼ਿਆਰਪੁਰ ਦੇ ਹਲਕਾ ਦਸੂਆ ਤੋਂ ਹੈ, ਜਿੱਥੇ ਕਿ ਦਸੂਆ ਦੇ ਪਿੰਡ ਇਬਰਾਹਿਮਪੁਰ ਮੰਡ 'ਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਕੁਝ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕਰਕੇ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਤੁਰੰਤ ਗੰਭੀਰ ਰੂਪ 'ਚ ਜ਼ਖਮੀ ਹੋਏ ਪ੍ਰਧਾਨ ਸਵਰਨ ਸਿੰਘ ਨੂੰ ਟਾਂਡਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੋਂ ਕਿ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਹੁਸ਼ਿਆਰਪੁਰ ਲਈ ਰੈਫਰ ਕਰ ਦਿੱਤਾ ਗਿਆ ਹੈ। ਜ਼ਖਮੀ ਹੋਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਵਰਨ ਸਿੰਘ ਨੇ ਦੱਸਿਆ ਕਿ ਉਸ ਉੱਪਰ ਇਹ ਹਮਲਾ ਗੁਰੂ ਘਰ ਦੇ ਸਾਬਕਾ ਪ੍ਰਧਾਨ ਵੱਲੋਂ ਕੀਤਾ ਗਿਆ ਹੈ, ਕਿਉਂਕਿ ਉਸ ਵੱਲੋਂ ਪਹਿਲਾਂ ਵੀ ਕਈ ਵਾਰ ਉਸ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ। ਉਹਨਾਂ ਕਿਹਾ ਕਿ ਸਾਬਕਾ ਪ੍ਰਧਾਨ ਵੱਲੋਂ ਉਸ ਦੀ ਪ੍ਰਧਾਨਗੀ ਬਰਦਾਸ਼ਤ ਨਹੀਂ ਹੋ ਰਹੀ ਹੈ, ਜਿਸ ਕਾਰਨ ਉਸ ਵੱਲੋਂ ਅਜਿਹਾ ਕੰਮ ਕੀਤਾ ਗਿਆ ਹੈ। ਇਸ ਮੌਕੇ ਜ਼ਖਮੀ ਪ੍ਰਧਾਨ ਅਤੇ ਉਸ ਦੇ ਪਰਿਵਾਰ ਨੇ ਦਸੂਹਾ ਪੁਲਿਸ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਥਿਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਦਸੂਹਾ ਦੇ ਐਸਐਚਓ ਹਰਪ੍ਰੇਮ ਸਿੰਘ ਨੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ ਕਿ ਮਾਮਲੇ ਦੀ ਜਾਂਚ ਉਪਰੰਤ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਹਮਲਾ ਹੋਇਆ ਸਾਰਾ ਜਿਹੜੀ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਕੋਈ ਨਹੀਂ, ਮੈਂ ਤਾਂ ਘਰ ਨੂੰ ਚੱਲਿਆ ਸੀ ਹੁਣ ਮੇਰਾ।
ਹਾਂਜੀ।
ਓਏ, ਗੁਰਦੁਆਰੇ ਸੇਵਾ ਕਰਕੇ ਚੱਲਿਆ ਸੀ, ਬਸ ਉੱਥੇ ਹੀ ਜਿੱਦਾਂ ਕਿਤੇ ਮਾੜਾ ਸਮਾਂ ਸੀ, ਉਹਨਾਂ ਨੇ ਆ ਕੇ ਮੈਨੂੰ ਬੰਦੇ ਪਵਾਤੇ ਸਤਨਾਮ ਸਿੰਘ ਦੇ। ਅੱਗੇ ਵੀ ਲਿਆਇਆ ਸੀ 40-50 ਬੰਦੇ ਗੁਰਦੁਆਰੇ, ਪਰ ਉਦੋਂ ਬਚਾਅ ਹੋ ਗਿਆ ਸੀ, ਬੰਦੇ ਹੈਗੇ ਸੀ ਉੱਥੇ ਨਸ਼ੇ ਕਰਾ ਕੇ ਪਹਿਲਾਂ ਵੀ ਉਹ ਲਿਆਇਆ ਸੀ। ਸਾਰੇ ਬੰਦੇ ਜੁੱਤੀਆਂ ਨਾਲ ਅੰਦਰ ਵੜ ਗਏ ਸੀ ਗੁਰਦੁਆਰਾ ਸਾਹਿਬ ਅੰਦਰ ਸਭ ਕੁਝ। ਹੁਣ ਮੈਨੂੰ ਇਕੱਲੇ ਨੂੰ ਪਵਾਤੇ ਬੰਦੇ।
ਕਿੰਨੇ ਬੰਦੇ ਸੀ ਤੁਹਾਡੇ ਤੇ ਉਹਦੇ?
ਬੰਦੇ 6-7 ਸੀ।
ਜੀ ਤੁਹਾਡੇ ਹਸਬੰਡ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ ਹੈ, ਕਿਹਨਾਂ ਲੋਕਾਂ ਨੇ ਕੀਤਾ ਤੇ ਕੀ ਮਾਮਲਾ ਸਾਰਾ?
ਇਹ ਭਾਜੀ ਸਤਨਾਮ ਸਿੰਘ ਬਰੀਮਪੁਰ ਤੋਂ ਸਰਪੰਚ, ਇਹ ਪਹਿਲਾਂ ਪ੍ਰਧਾਨ ਸੀ। 8 ਸਾਲ ਦੀ ਇਹਨੇ ਪ੍ਰਧਾਨਗੀ ਕੀਤੀ ਮੰਡ, 7-8 ਸਾਲ ਪ੍ਰਧਾਨਗੀ ਕੀਤੀ। ਹੁਣ ਸਾਨੂੰ ਅਸੀਂ ਬਣੇ ਆ, ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਨੂੰ ਸੰਗਤ ਜਾਂਦੀ ਏ। ਅਸੀਂ ਕੱਲ੍ਹ ਪਰਸੋਂ ਸੰਗ ਨਿਕਲਿਆ, ਉਹਦੇ ਵਿਸ਼ੇ ਦੇ ਵਿੱਚ ਅਸੀਂ ਸੇਵਾ ਕਰਦੇ, 1.5-2 ਮਹੀਨੇ ਤੋਂ ਲੜੀ ਚੱਲ ਰਹੀ ਹੈ ਇੱਥੇ। ਇਸ ਟਾਈਮ ਤੇ ਹੁਣ ਇਹ ਇਕੱਲਾ ਗਿਆ ਹੈ ਘਰ ਨੂੰ, ਤੇ ਮੈਂ ਇੱਥੇ ਉੱਥੇ ਸੀ ਤੇ ਸਤਨਾਮ ਸਿੰਘ ਨੇ ਇੱਥੇ ਹਮਲਾ ਕੀਤਾ, ਨਾਲ ਇਹਦੇ ਬੰਦੇ ਸੀ, ਉਹਨਾਂ ਨੇ ਇਹਨੂੰ ਕਿਰਪਾਨਾਂ ਨਾਲ ਵੱਢਿਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿਹੜੇ ਤਰੀਕੇ ਹੈ ਜਾਨ ਬਚਾ ਕੇ ਉੱਥੋਂ ਭੱਜਾ ਏ, ਉੱਥੋਂ ਭੱਜਾ ਏ। ਅਸੀਂ ਵੇਖਿਆ ਏ ਤੇ ਡਿੱਗ ਗਿਆ ਉੱਥੇ ਆ ਕੇ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਆ ਲੈ ਕੇ। ਸਰਪੰਚ ਹੈ ਜਿਹੜਾ, ਅਸੀਂ ਵੀ ਹੁਣ ਥੋੜ੍ਹੇ, ਅਸੀਂ ਵੀ ਸਰਪੰਚੀ ਤੇ ਖੜੇ ਆ ਨਾਲ ਇਲੈਕਸ਼ਨ ਤੇ।
ਮਾਮਲਾ ਜਿਹੜਾ ਹੈ ਇਹ ਪ੍ਰਧਾਨ ਜੀ ਨੂੰ ਲੈ ਕੇ ਹੋਇਆ ਹਮਲਾ ਜਿਹੜਾ?
ਪ੍ਰਧਾਨਗੀ ਸਾਨੂੰ ਨਹੀਂ ਹੁਣ ਪਤਾ ਇਹਦਾ, ਪ੍ਰਧਾਨਗੀ ਬਣਨ ਹੀ ਨਹੀਂ ਸੀ ਦਿੰਦੇ। ਸਾਨੂੰ ਐਮਐਲਏ ਸਾਹਿਬ ਬਣਾ ਕੇ ਗਏ ਨੇ ਦਸੂਹੇ ਤੋਂ, ਘੁੰਮਣ ਸਾਹਿਬ।
ਬਸ ਹੋਰ ਕੋਈ ਗੱਲ ਨਹੀਂ ਹੋਈ, ਕੋਈ ਕੁਛ ਨਹੀਂ। ਇਹਨਾਂ ਨੇ ਰਾਤ ਪਾਰਟੀ ਕੀਤੀ ਬੰਦਿਆਂ ਦੇ ਨਾਲ, ਇਹਨਾਂ ਦੇ ਨਾਲ ਇਹਨਾਂ ਨੇ ਰਾਤੀ ਪੈਲਸ 'ਚ ਪਾਰਟੀ ਕੀਤੀ ਹੈ, 10-15 ਬੰਦੇ ਸੀ ਇਹਨਾਂ ਦੇ ਨਾਲ। ਉਸ ਤੋਂ ਬਾਅਦ ਹੁਣ ਕੱਲਾ ਗਿਆ ਵੇ ਤੇ ਇਹਨੇ ਸਤਨਾਮ ਸਿੰਘ ਨੇ ਜਾ ਕੇ ਇੱਥੇ ਹਮਲਾ ਕਰ ਦਿੱਤਾ।
ਪਹਿਲੇ ਵੀ ਕੋਈ ਹਮਲਾ ਹੋਇਆ ਸੀ ਇਹਨਾਂ ਦੇ ਉੱਤੇ?
ਪਹਿਲੇ ਇਹਨਾਂ ਨੇ ਬੰਦੇ ਪਵਾਏ ਸੀ, ਬੰਦੇ ਪਾਏ ਸੀ, 40 ਬੰਦੇ ਪਾਏ ਸੀ ਇਹਨੇ ਗੁਰਦੁਆਰਾ ਸਾਹਿਬ ਦੇ ਵਿੱਚ। ਪੂਰਨਮਾਸ਼ੀ ਸੀ, ਉਹਦੇ ਵਿਸ਼ੇ ਦੇ ਵਿੱਚ ਲੜਾਈ ਹੋਈ ਸੀ, ਪ੍ਰਧਾਨਗੀ ਤੋਂ ਹੀ ਲੜਾਈ ਹੋਈ ਸੀ ਉਦੋਂ ਵੀ। ਮਤਲਬ ਕਿ ਵੀ ਕਹਿੰਦੇ ਸੀ ਨਹੀਂ ਬਣਨ ਦੇਣਾ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤੂੰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਦੋਂ ਪਹਿਲਾਂ ਤੁਹਾਡੇ ਤੇ ਹਮਲਾ ਕੀਤਾ
ਪਿੱਛੇ ਕਰੀ ਥੱਲੇ।
ਉਦੋਂ ਵੀ ਇਹਨੇ 40 ਬੰਦੇ ਪਵਾਏ ਸੀ।
ਤੁਸੀਂ ਕੋਈ ਪੁਲਿਸ ਅੱਗੇ ਕੰਪਲੇਂਟ ਕੀਤੀ ਸੀ?
ਕੰਪਲੇਨ ਹੋਈ ਸੀ ਇਹਨਾਂ ਦੀ, ਪਰਚਾ ਹੋਇਆ ਸੀ। ਦਸੂਏ ਕੇ ਗੱਲ ਦਸੂਏ ਹੋਇਆ ਸੀ, ਦਸੂਏ ਇਹਨਾਂ ਨੇ ਕੀਤਾ ਸੀ, ਸਾਡੇ ਕੋਲ ਵੀਡੀਓ ਨੇ ਸਾਰੀਆਂ। ਜਦੋਂ ਇਹਨਾਂ ਨੇ ਬੰਦੇ, ਇਹਨੇ ਮੂਵੀ ਬਣਾ ਲਈ ਸੀ ਉਹਨਾਂ ਮੁੰਡਿਆਂ ਦੀ, ਮੂਵੀ ਬਣਾਈ ਸੀ ਇਹਨੇ ਉਹਨਾਂ ਮੁੰਡਿਆਂ ਦੀ, ਉਹਨੇ ਉਹਨਾਂ ਨੂੰ ਬਾਹਰ ਕੱਢੇ ਸੀ ਅੰਦਰੋਂ ਬਾਹਰ। ਉਸ ਤੋਂ ਬਾਅਦ 40 ਬੰਦੇ ਸੀ ਜਿਹੜੇ ਅੰਦਰ ਵੜੇ ਹੋਏ ਸੀ ਜੁੱਤੀਆਂ ਸਮੇਤ, ਇਹਨੇ ਬਾਹਰ ਕੱਢੇ ਨੇ। ਉਹ ਇਹਨੂੰ ਫੜਨ ਲੱਗੇ ਸੀ, ਉਦੋਂ ਵੀ ਇਹਨੇ ਕਿਹਾ ਸੀ ਸਤਨਾਮ ਸਿੰਘ ਨੇ ਕਿ ਮੇਰੇ ਬੰਦੇ ਨੇ, ਮੈਂ ਪਵਾਏ ਨੇ ਤੁਹਾਨੂੰ ਬੰਦੇ। ਅੱਜ ਇਹਨੇ ਹਮਲਾ ਕੀਤਾ ਆਪ ਸਤਨਾਮ ਸਿੰਘ ਨੇ, ਕਿਰਪਾਨ ਮਾਰੀ ਇਹਦੇ ਤੇ ਨਾਲ ਦੂਜੇ ਬੰਦਿਆਂ ਨੇ ਮਾਰੀ।
ਇੱਕ ਜਿਹੜਾ ਮਾਮਲਾ ਆਇਆ ਹੈ, ਇੱਕ ਪ੍ਰਧਾਨ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਕੀਤਾ, ਕੀ ਮਾਮਲਾ ਹੈ ਸਾਰਾ ਇਹ?
ਸਾਨੂੰ ਜੀ ਕੁਝ ਟਾਈਮ ਪਹਿਲਾਂ ਹੀ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਇਬਰਾਹਿਮਪੁਰ ਦੇ ਵਿੱਚ ਕੋਈ ਸਵਰਨ ਸਿੰਘ ਔਰ ਪਾਲਾ ਸਨ of Tara Singh ਵਾਸੀ ਇਬਰਾਹਿਮਪੁਰ, ਜਿਹੜਾ ਕਿ ਇੱਥੇ ਮੰਡ ਗੁਰਦੁਆਰਾ ਉਹਨਾਂ ਦੇ ਪ੍ਰਧਾਨ ਹੈਗੇ, ਉਹਨਾਂ ਤੇ ਕੋਈ ਹਮਲਾ ਹੋਇਆ। ਉਸ ਸੰਬੰਧੀ ਅਸੀਂ ਮੌਕਾ ਜਾ ਕੇ ਦੇਖਿਆ, ਉੱਥੇ ਵੀ ਪਤਾ ਜਾਵੇ ਕੀਤੀ ਹੈਗੀ ਆ ਵੀ ਵਾਕਈ ਉੱਥੇ ਹਮਲਾ ਹੋਇਆ। ਫਿਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਟਾਂਡੇ ਇੱਥੇ ਸਿਵਲ ਹਸਪਤਾਲ 'ਚ ਦਾਖਲ ਹੋ ਗਏ ਹੈ ਤੇ ਅਸੀਂ ਮੌਕੇ ਤੇ ਸਿਵਲ ਹਸਪਤਾਲ ਹੀ ਪੁੱਜੇ। ਉਹਨਾਂ ਦੀ ਸਟੇਟਮੈਂਟ ਅਸੀਂ ਲਵਾਂਗੇ, ਜੋ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਬਣਦੀ ਕਾਰਵਾਈ ਉਹ ਕੀਤੀ ਜਾਵੇ।